ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਹਾਂ ਗਗਨ ਜੀ ਦੇ ਟਿੱਲੇ ਤੇ ਉੱਥੇ shiv mandir ਆ ਪਹਾੜੀ ਤੇ, ਪਹਾੜੀ ਦੀ ਚੋਟੀ ਤੇ shiv mandir ਆ, ਉਹਦੇ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੇ ਵਧੀਆ ਲੱਗਦੀ। ਤੇ ਹੁਣ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਗਗਨ ਜੀ ਦੇ ਟਿੱਲੇ ਤੇ। ਤੇ ਇੱਥੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਬੈਲ ਆਈਕਨ ਦੱਬ ਲਿਆ ਕਰੋ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆਏਗਾ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਗੜ੍ਹਦੀ ਵੱਲ ਤੋਂ ਮੁੜ ਪਏ ਆ। ਜੀ ਹੁਣ ਅਸੀਂ ਨਹਿਰੇ ਨਹਿਰੇ ਪੈ ਗਏ ਆ। ਲੋ ਜੀ, ਚੈੱਕ ਕਰੋ ਨਹਿਰ ਦਾ ਪਾਣੀ। ਲੋ ਜੀ, ਦੇਖੋ ਨਹਿਰ, ਪਾਣੀ ਕਿੱਦਾਂ ਫੁੱਲ ਛੱਡਿਆ ਹੋਇਆ ਹੈ। ਜੀ ਦੇਖੋ ਪਹਾੜੀਆਂ। ਲੋ ਜੀ, ਆਹ ਪਹਾੜੀ ਤੇ ਆ ਜੀ shiv mandir. ਇਹ ਆ ਪਹਾੜੀ ਤੇ, ਆਹ ਦੇਖੋ, ਆਹ ਪਹਾੜੀ ਤੇ ਆ ਜਾ ਕੇ ਉਹ ਉੱਪਰ ਉਹ ਚਿੱਟੀ ਜਿਹੀ ਜਗ੍ਹਾ ਦਿਸਦੀ ਆ, ਉਹ ਜਾ ਕੇ ਉਹ ਪਹਾੜੀ ਤੇ ਆ ਉੱਪਰ। ਤੇ ਆਹ ਆ ਜੀ, ਆਹ ਦੇਖੋ ਪਹਾੜੀ, ਆਹ ਆ ਪਹਾੜੀ, ਇੱਥੇ ਪਹਾੜੀ ਤੇ ਜਾਣਾ ਉੱਪਰ, ਦੇਖੋ ਇੱਥੋਂ। ਲੋ ਜੀ, ਆ ਗਏ ਅਸੀਂ ਗਗਨ ਜੀ ਦੇ ਟਿੱਲੇ। ਤੇ ਇਸ ਤਰ੍ਹਾਂ ਬਾਹਰ ਬਾਜ਼ਾਰ ਲੱਗਾ ਹੈ। ਤੇ ਬਾਹਰੋਂ ਐਂਟਰੀ ਇੱਥੋਂ ਆ, ਆਹ ਆ ਚੀਜ਼ ਤੋਂ ਐਂਟਰੀ। ਇਸ ਤਰ੍ਹਾਂ ਬਾਹਰ, ਇੱਥੇ ਬਾਹਰ ਪਾਰਕਿੰਗ ਹੈਗੀ, ਇੱਥੇ ਗੱਡੀਆਂ ਵਗੈਰਾ ਲਾ ਸਕਦੇ ਆ। ਤੇ ਇੱਧਰ ਦੀ ਹੈਗੀ ਐਂਟਰੀ, ਇੱਧਰ ਪਾਰਕਿੰਗ ਆ। ਲੋ ਜੀ, ਲੋ ਜੀ, ਇੱਥੋਂ ਐਂਟਰੀ ਹੈ ਜੀ। ਇੱਧਰ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਇੱਧਰ ਆ ਜੀ ਪਾਰਕਿੰਗ। ਤੇ ਹੁਣ ਅਸੀਂ ਪੌੜੀਆਂ ਚੜ੍ਹ ਕੇ ਤੁਹਾਨੂੰ ਫਿਰ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ। ਤੇ ਇਸ ਤਰ੍ਹਾਂ ਇੱਧਰ ਦੀ ਗੱਡੀ ਵੀ ਉੱਪਰ ਤੱਕ ਚੱਲ ਜਾਂਦੀ, ਜੇ ਗੱਡੀ ਤੇ ਜਾਣਾ ਤੇ ਉੱਪਰ ਤੱਕ, ਤੇ ਜੇ ਤੁਰ ਕੇ ਜਾਣਾ ਆ ਤੇ ਫਿਰ ਪੌੜੀਆਂ ਰਾਹੀਂ ਇੱਦਾਂ। ਤੇ ਪਹਾੜੀ ਦੀ ਚੋਟੀ ਤੇ ਜਾ ਕੇ shiv mandir ਆ, ਤੁਹਾਨੂੰ ਉੱਪਰ ਜਾ ਕੇ ਦਰਸ਼ਨ ਕਰਾਵਾਂਗੇ।
45, 48, 50। ਇੱਧਰ ਜੀ ਦੇਖੋ ਰੰਗ ਹੋ ਰਿਹਾ ਹੈ, ਕਲਰ ਹੋ ਰਿਹਾ, ਉਹ ਦੇਖੋ। ਤੇ ਸ਼ਿਵਰਾਤਰੀ ਵੀ ਇੱਥੇ ਲੱਗਦੀ ਆ, ਵਿਸਾਖੀ ਵੀ ਲੱਗਦੀ ਆ। ਤੇ ਤਾਂ ਕਰਕੇ ਰੰਗ ਹੋ ਰਿਹਾ, ਸ਼ਿਵਰਾਤਰੀ ਲੱਗਣੀ ਇੱਥੇ। ਇਸ ਤਰ੍ਹਾਂ ਉੱਤੇ ਜਾ ਕੇ ਆ। ਲਓ ਜੀ, ਕਰੋ ਦਰਸ਼ਨ। ਇੱਥੇ ਤੱਕ ਅੱਧੇ 'ਚ ਹੋ ਜਾਂਦਾ ਆ, ਅੱਧੇ 'ਚ ਅਸੀਂ ਆ ਗਏ ਆ। ਲਓ ਜੀ, ਲਓ ਜੀ, ਸ਼ਿਵ ਭੋਲੇ ਭੰਡਾਰੀ ਦੇ ਕਰੋ ਦਰਸ਼ਨ। ਲਓ ਜੀ, ਕਰੋ ਦਰਸ਼ਨ ਜੀ। ਇੱਥੇ ਤੱਕ ਅੱਧੇ 'ਚ ਆ ਜਾਂਦਾ, ਫਿਰ ਅਸੀਂ ਇੱਥੇ ਜਾਣਾ ਹਜੇ, ਇਸ ਜਗ੍ਹਾ ਤੇ ਜਾਣਾ ਆ। ਉੱਪਰ shiv mandir ਵਾ। ਤੇ ਲੋ ਜੀ, ਇੱਧਰ ਹੈਗਾ ਨੰਦੀ, ਨੰਦੀ ਮਹਾਰਾਜ ਜੀ ਬਹੁਤ। ਲੋ ਜੀ, ਤੇ ਇੱਧਰ ਸ਼ਿਵ ਭਗਵਾਨ ਆ, ਸ਼ਿਵ ਭਗਵਾਨ ਦੇ ਦਰਸ਼ਨ ਕਰੋ। ਤੇ ਹੁਣ ਚੱਲਦੇ ਉੱਪਰ। ਬਹੁਤ ਸੋਹਣੀ ਆ ਗੇਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਦੇਖੋ। ਲੋ ਜੀ, ਦੇਖੋ ਕਿੰਨੀ ਸੋਹਣੀ ਚੜ੍ਹਾਈ ਲੱਗਦੀ ਹੈ।
ਉਧਰ ਖਿੱਚੀ ਜਾਂਦਾ।
ਇੱਧਰ ਵੀ ਕੈਮਰੇ ਵਾਲੇ ਬੈਠੇ ਆ।
ਲੈ, ਉਧਰ ਵੀ ਖਿੱਚੀ ਜਾਂਦਾ ਇੱਥੋਂ। ਉੱਥੋਂ ਲੋੜ ਨਹੀਂ ਜਾਣ ਦੀ।
ਹਾਂ।
ਇੱਥੋਂ ਖਿੱਚ ਦਿੰਦਾ ਇੱਦਾਂ ਹੀ।
ਹਾਂ।
ਇਹਦੇ ਇੱਥੇ ਹੱਥ ਮਾਰੇ ਖਿੱਚ ਨਾਲੇ।
ਹਾਂ।
ਇਹ ਤਾਂ ਬੜਾ
ਤੇ ਲੋ ਜੀ, ਆਹ ਚੜ੍ਹਾਈ ਚੜ੍ਹਨੀ, ਜਾ ਕੇ ਉੱਤੇ ਜਾਣਾ। ਲੋ ਜੀ, ਦੇਖੋ ਸੰਗਤ ਆਉਂਦੀ ਪਈ ਆ, ਕਈ ਸੰਗਤ ਜਾਂਦੇ ਪਏ ਆ ਦਰਸ਼ਨ ਕਰਨ, ਕਈ ਆਉਂਦੇ ਪਏ ਆ। ਤੇ ਇੱਧਰ ਬਹਿ ਕੇ ਥੱਕ ਕੇ। ਆਹ ਚੜ੍ਹਾਈ ਚੜ੍ਹਨੀ ਹੁਣ। ਹੁਣ ਸਿੱਧੀ ਚੜ੍ਹਾਈ ਆ, ਪਹਿਲਾਂ ਰੈਲੀ ਹੁੰਦੀ, ਹੁਣ ਸਿੱਧੀ। ਲੋ ਜੀ, ਇਹ ਹੈਗੀ ਸਿੱਧੀ ਚੜ੍ਹਾਈ ਆ ਹੁਣ।
ਲਓ ਜੀ, ਇਹ ਹੈਗੀ ਸਿੱਧੀ ਚੜ੍ਹਾਈ, ਹੁਣ ਚੜ੍ਹਨੀ ਪੈਣੀ ਆ। ਲਓ ਜੀ, ਪਹੁੰਚ ਗਏ ਹੁਣ। ਤੇ ਆਹ ਦੇਖੋ ਜੀ, ਬਾਕੀ ਤੁਹਾਨੂੰ ਉੱਪਰ ਜਾ ਕੇ ਦਰਸ਼ਨ ਕਰਾਉਣੇ ਆ ਸਾਹ ਲੈ ਕੇ, ਤੇ ਵੀਡੀਓ ਨਾਲ ਬਣੇ ਰਹੀਓ। ਲਓ ਜੀ, ਇਹ ਹੈ shiv mandir, ਪ੍ਰਾਚੀਨ shiv mandir. ਤੇ ਇਹ ਉਹ ਮੰਦਿਰ ਆ ਜਿੱਥੇ ਪਾਂਡਵਾਂ ਨੂੰ ਬਨਵਾਸ ਦਿੱਤਾ ਗਿਆ ਸੀ। ਉਹ ਬਨਵਾਸ ਤੋਂ ਪਹਿਲਾਂ ਇੱਥੇ ਆਏ ਸੀਗੇ। ਤੇ ਇਹ ਉਹ ਮੰਦਿਰ ਵਾ। ਲਓ ਜੀ, ਇੱਧਰ ਗਣੇਸ਼ ਜੀ ਦਾ ਹੈ ਤੇ ਇੱਧਰ ਨੰਦੀ ਹੈ। ਤੇ ਲਓ ਜੀ, ਕਰੋ ਦਰਸ਼ਨ। ਇਹ ਜਦੋਂ ਪਾਂਡਵਾਂ ਨੂੰ ਬਨਵਾਸ ਦਿੱਤਾ ਗਿਆ ਤੇ ਬਨਵਾਸ ਤੋਂ ਪਹਿਲਾਂ ਉਹ ਇੱਥੇ ਆਏ ਸੀਗੇ ਤੇ ਉਸ ਸਮੇਂ ਦਾ ਇਹ ਪ੍ਰਾਚੀਨ shiv mandir ਆ। ਤੇ ਲਓ ਜੀ, ਕਰੋ ਦਰਸ਼ਨ। ਲਓ ਜੀ। ਲਓ ਜੀ, ਇੱਧਰ ਨੰਦੀ ਮਹਾਰਾਜ ਦੇ ਦਰਸ਼ਨ ਕਰੋ। ਤੇ ਇੱਧਰ ਗਣੇਸ਼ ਜੀ ਦਾ ਆ ਸਥਾਨ। ਤੇ ਲਓ ਜੀ, ਇਹਦੇ ਵੀ ਦਰਸ਼ਨ ਕਰੋ ਗਣੇਸ਼ ਜੀ ਦੇ। ਇਸ ਤਰ੍ਹਾਂ ਬਣਿਆ ਹੋਇਆ ਮੰਦਿਰ। ਤੇ ਇੱਧਰ ਹਨੂੰਮਾਨ ਜੀ ਦਾ ਆ। ਤੇ ਹਨੂੰਮਾਨ ਜੀ ਦੇ ਵੀ ਦਰਸ਼ਨ ਕਰੋ। ਤੇ ਲਓ ਜੀ, ਇੱਧਰ ਮਾਤਾ ਰਾਣੀ ਦੇ ਦਰਸ਼ਨ ਕਰੋ।
ਇਸ ਤਰ੍ਹਾਂ ਇਹ ਬਣਿਆ ਹੋਇਆ ਮੰਦਿਰ। ਤੇ ਲਓ ਜੀ।
ਉੱਧਰ ਵੀ ਆਹੀ ਚੀਜ਼ਾਂ ਬਣੀਆਂ ਹੋਈਆਂ।
ਹਾਂ, ਤੇ ਬਹੁਤ ਸੋਹਣੀ ਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੈ ਨਾ, ਬਹੁਤ ਸੋਹਣਾ ਆ।
ਇਹ ਉੱਥੋਂ ਉੱਥੇ ਜਾਈਏ ਨਾ, ਅੰਦਰ ਵੱਲ ਨੂੰ, ਉੱਧਰ ਆਹੀ ਚੀਜ਼ ਬਣੀ ਹੋਈ।
ਹਾਂ, ਆਹ ਦੇਖੋ ਤੁਸੀਂ, ਸੁਨਹਿਰੇ ਰੰਗ 'ਚ ਬਹੁਤ ਸੋਹਣਾ ਡਿਜ਼ਾਈਨ ਆ ਪਾਇਓ, ਦੇਖ ਸਕਦੇ ਵੀਡੀਓ 'ਚ। ਤੇ ਇੱਧਰ ਵੀ ਇੱਦਾਂ ਹੀ ਆ। ਤੇ ਇਸ ਤਰ੍ਹਾਂ ਮੰਦਿਰ ਬਣਿਆ ਹੋਇਆ ਆ। ਤੇ ਇਹ ਤੁਹਾਨੂੰ ਕਰਾਏ ਆ shiv mandir ਦੇ ਦਰਸ਼ਨ। ਤੇ ਇੱਧਰ ਹਨੂੰਮਾਨ ਜੀ ਦਾ, ਉੱਧਰ ਮਾਤਾ ਜੀ ਦਾ ਆ ਤੇ ਮਾਤਾ ਰਾਣੀ ਦਾ ਇੱਧਰ ਹੈਗਾ ਆ ਪ੍ਰਾਚੀਨ ਸ਼ਿਵਲਿੰਗ, ਹੈ ਨਾ।
ਹਾਂਜੀ ਜੀ, ਆ ਜਾਓ ਜੀ, ਤੁਸੀਂ ਵੀ ਲੰਗਰ ਛਕੋ। ਤੇ ਅਸੀਂ ਲੰਗਰ ਛਕਣ ਲੱਗੇ ਹਾਂ। ਤੇ ਇੱਥੇ ਬਣਿਆ ਸੀ ਦਾਲ, ਚਾਵਲ ਤੇ ਮਾਣੀ। ਤੇ ਆਹ ਮਾਣੀ ਤੇ ਦਾਲ ਤੇ ਚਾਵਲ। ਤੇ
ਦੇਖੋ ਜੀ, ਬਹੁਤ ਸੋਹਣੀ ਕਲਾਕਾਰੀ ਦਿਖਾਈ ਹੋਈ ਆ। ਤੇ ਇੱਥੇ ਦਾ ਇਹੋ ਇਤਿਹਾਸ ਆ ਕਿ ਜਦੋਂ ਨਾ ਪਾਂਡਵਾਂ ਨੂੰ ਇਕਾਂਤਵਾਸ ਦਿੱਤਾ ਸੀ ਤੇ ਸ਼੍ਰੀ ਕ੍ਰਿਸ਼ਨ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਾ ਕੇ ਪਹਿਲਾਂ ਤਾਂ ਕਿਤੇ ਸੁੰਨਸਾਨ ਜਗ੍ਹਾ ਤੇ, ਹੈ ਨਾ, ਸ਼ਿਵ ਬੰਦਨਾ ਕਰੋ। ਤੇ ਫਿਰ ਪਾਂਡਵ ਨਾ ਦ੍ਰੋਪਦੀ ਦੇ ਨਾਲ ਇਹੋ ਇਕਾਂਤਵਾਸ ਇੱਥੇ ਦੇਖੀ ਸੀ ਪਹਾੜੀ ਤੇ ਜਾ ਕੇ, ਤੇ ਉਹਨਾਂ ਨੇ ਸ਼ਿਵ ਜੀ ਦੀ ਆਰਾਧਨਾ ਕੀਤੀ ਸੀ। ਤੇ ਉਸ ਤੋਂ ਬਾਅਦ ਸ਼ਿਵ ਜੀ ਨੇ ਦਰਸ਼ਨ ਦਿੱਤੇ ਸੀ ਤੇ ਖੁਸ਼ ਹੋ ਕੇ ਦਰਸ਼ਨ ਦਿੱਤੇ ਸੀ ਨਾ। ਤੇ ਫਿਰ ਕਿਹਾ ਸੀ ਜਿਹੜਾ ਵੀ ਇੱਥੇ ਆਊਗਾ, ਉਹਦੀ ਹਰ ਇੱਕ ਮਨੋਕਾਮਨਾ ਪੂਰੀਆਂ ਹੋਊਗੀਆਂ। ਤੇ ਉਸ ਤੋਂ ਬਾਅਦ ਉਹਨਾਂ ਪਾਂਡਵਾਂ ਨੇ ਬਨਵਾਸ ਚਾਲੂ ਕੀਤਾ ਸੀ ਜੀ। ਤੇ ਇਹ ਸੀ ਤੇ ਇੱਥੇ ਜਦੋਂ ਸ਼ਿਵ ਆਰਾਧਨਾ ਕੀਤੀ ਸੀ ਤੇ ਉਸ ਤੋਂ ਬਾਅਦ ਨਾ ਸ਼ਿਵ ਜੀ ਨੇ ਖੁਸ਼ ਹੋ ਕੇ ਦਰਸ਼ਨ ਦਿੱਤੇ ਸੀ। ਦਰਸ਼ਨ ਦੇ ਕੇ ਬਾਅਦ ਵਿੱਚ ਤੇ ਇਕਾਂਤਵਾਸ 'ਚ ਗਏ ਸੀ ਦ੍ਰੋਪਦੀ ਦੇ ਨਾਲ। ਤੇ ਦੇਖੋ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਨਾ। ਤੇ ਇਹ ਪਿੱਲਰਾਂ ਤੇ ਇੱਦਾਂ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਆ। ਲੋ ਜੀ, ਦੇਖ ਸਕਦੇ ਤੁਸੀਂ। ਲੋ ਜੀ, ਵਿਊ ਦੇਖੋ ਕਿੰਨਾ ਸੋਹਣਾ ਹੈ ਨਾ। ਤੇ ਇੱਥੋਂ ਅਸੀਂ ਆਏ ਆ। ਇਹ ਦੇਖੋ, ਇਹ ਬਿਲਕੁਲ ਪਹਾੜੀ ਦੀ ਚੋਟੀ ਤੇ ਜਾ ਕੇ shiv mandir ਵਾ, ਤੁਸੀਂ ਦੇਖ ਸਕਦੇ ਆ। ਦਿਖਾਇਆ ਤੁਹਾਨੂੰ, ਅੰਦਰ ਦਰਸ਼ਨ ਵੀ ਕਰਾਏ ਆ, ਹਨਾ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਨੂੰ ਮਿਲਾਂਗੇ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।